ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਦਿਨ 52 ਕਵੀਆਂ ਦੇ ਸਾਹਮਣੇ ਇੱਕ ਸਮੱਸਿਆ ਰੱਖ ਦਿੱਤੀ ਸੀ, ਮੈਨੂੰ ਦੱਸੋ ਮੂਰਖ ਕੌਣ ਹੈ? ਮੂਰਖ ਕੌਣ ਹੈ? ਕਿਸ ਨੂੰ ਮੂੜ ਆਖੋਗੇ, ਕਿਸ ਨੂੰ ਮੂਰਖ ਆਖੋਗੇ? ਹੁਣ 52 ਕਵੀ ਸਨ, ਕੁਝ ਸੰਸਕ੍ਰਿਤ ਦੇ ਕਵੀ, ਕੁਝ ਫਾਰਸੀ ਦੇ ਕਵੀ, ਕੋਈ ਬ੍ਰਿਜ ਭਾਸ਼ਾ ਦੇ, ਹਿੰਦੀ ਦੇ, ਕੁਝ ਪੰਜਾਬੀ ਦੇ, ਕੁਝ ਉਰਦੂ ਦੇ, ਵੱਖ-ਵੱਖ ਭਾਸ਼ਾਵਾਂ ਦੇ ਕਵੀ ਸਨ, ਇੱਕ ਭਾਸ਼ਾ ਦੇ ਕਵੀ ਨਹੀਂ ਸਨ। ਕਿਸੇ ਨੇ ਕੁਝ ਦੱਸਿਆ, ਕਿਸੇ ਨੇ ਕੁਝ ਦੱਸਿਆ, ਕਿਸੇ ਨੇ ਕੁਝ ਦੱਸਿਆ। ਫਿਰ ਵਾਰੀ ਆਈ ਭਾਈ ਨੰਦ ਲਾਲ ਦੀ। ਸਤਿਗੁਰੂ ਕਹਿੰਦੇ ਨੇ ਹੁਣ ਤੁਸੀਂ ਦੱਸੋ। ਭਾਈ ਸਾਹਿਬ ਜੋ ਮੂਰਖ ਦੇ ਲੱਛਣ ਦੱਸਦੇ ਨੇ, ਧਿਆਨ ਨਾਲ ਸੁਣਨਾ। ਹਰ ਚੇ ਗਾਫਲ ਸ਼ੁੱਧ ਅਜ਼ ਨਾਦਾਂ ਭਵਦ, ਗਰਗਦਾ ਬਾਸ਼ਦ ਵਾ ਗਰ ਸੁਲਤਾਨ ਭਵਦ। ਭਾਵੇਂ ਬਾਦਸ਼ਾਹ ਹੈ, ਸੁਲਤਾਨ ਹੈ, ਤੇ ਭਾਵੇਂ ਭਿਖਾਰੀ ਹੈ, ਗਰੀਬ ਹੈ, ਅਗਰ ਪਰਮਾਤਮਾ ਨੂੰ ਯਾਦ ਨਹੀਂ ਕਰਦਾ ਤੇ ਮੂਰਖ ਹੈ।